ਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਚਾਰ ਮੱਝਾਂ ਸੇਲ ਵਾਸਤੇ ਨੇ ਆਪਣੇ ਕੋਲੇ ਅੱਜ। ਉਹ ਆਪਾਂ ਨੂੰ ਵੀਡੀਓ ਪਾਈ ਨੂੰ ਹੋ ਗਏ 10-11 ਦਿਨ। ਮੱਝਾਂ ਆਪਣੇ ਕੋਲੇ 8-10 ਪਹਿਲਾਂ ਵਿਕ ਗਈਆਂ। ਤੇ ਇੱਕ ਨੰਬਰ ਵਾਲੀ ਮੱਝ ਤੁਸੀਂ ਦੇਖ ਸਕਦੇ ਹੋ, ਪੂਰੀ ਲੇਵੇ 'ਚ ਬਰੀਕੀ ਨਾੜਾਂ, ਨਸਾਂ ਵੀ ਤੁਸੀਂ ਕਿਵੇਂ ਲੇਵੇ 'ਚ ਉੱਭਰ ਕੇ ਬਾਹਰ ਆ ਰਹੀਆਂ, ਤੁਹਾਨੂੰ ਸਕਰੀਨ ਤੇ ਦਿਖ ਰਹੀਆਂ ਨੇ। ਤੀਜਾ ਸੂਆ ਇਹਦਾ, ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਊਗਾ ਇਹਨੂੰ। ਤੇ 16-17 ਕਿਲੋ ਦੁੱਧ ਹੁਣ ਸਫ਼ਰ ਚ ਆਉਂਦੀ ਦੇ ਵੀ ਕੰਡੇ ਵਾਲਾ ਤਿਆਰ ਆ। 21 ਤਰੀਕ ਨੂੰ ਰਾਤ ਨੂੰ ਹੀ ਆਈਆਂ ਸੀਗੀਆਂ ਦੋ ਮੱਝਾਂ ਆਪਣੇ ਕੋਲੇ, ਤੇ ਦੋ ਮੱਝਾਂ ਆਈਆਂ ਸੀਗੀਆਂ ਆਪਣੇ ਕੋਲੇ 20 ਤਰੀਕ ਨੂੰ ਸਵੇਰੇ ਆਈਆਂ ਸੀਗੀਆਂ। ਚਾਰ ਮੱਝਾਂ ਆਈਆਂ ਆਪਣੇ ਕੋਲ। ਇੱਕ ਇਹ 2 ਨੰਬਰ ਵਾਲੀ ਝੋਟੀ ਆ, ਸਾਈਡ ਜ਼ਰੂਰ ਥੋੜ੍ਹੀ ਜਿਹੀ ਰੱਖਦੀ ਆ, ਅੰਦਰਲੀ ਦੁੱਧ ਬਰੋਬਰ ਆ। ਇਹ ਥੱਲੇ 17 ਕਿਲੋ ਦੁੱਧ ਸੀਗਾ। ਹੁਣ ਸਫ਼ਰ ਚ ਆਉਂਦੀ ਦਾ ਵੀ ਲਗਭਗ ਦੁੱਧ ਦਾ 15 ਕਿਲੋ ਕੰਡੇ ਵਾਲਾ ਤਿਆਰ ਹੋਊਗਾ। 1,45,000 ਰੁਪਏ ਰੇਟ ਦਾ। ਪੂਰਾ ਖੁੱਲ੍ਹਾ ਕੱਦ ਆ ਝੋਟੀ ਦਾ, ਮਗਰ ਇਹਦੇ ਕੱਟਾ ਹੈਗਾ। 20 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊਗੀ ਇਹ। ਇੱਕ ਇਹ ਝੋਟੀ ਹੈਗੀ, ਚਾਰ ਦੰਦ ਆ, ਪਹਿਲਾ ਸੂਆ, 13 ਕਿਲੋ ਦੁੱਧ ਹੁਣ ਕੰਡੇ ਵਾਲਾ ਤਿਆਰ ਆ ਇਹਦਾ। ਹਜੇ ਨਾੜੂਆ ਵੀ ਨਹੀਂ ਟੁੱਟਿਆ ਹੈਗਾ ਬੱਚੇ ਦਾ। ਪੰਜਵਾਂ ਕੁ ਦਿਨ ਹੋਊ ਇਹਨੂੰ ਸੂਈ ਨੂੰ, ਚਾਰ ਦੰਦ ਆ। ਇਹ ਵੀ ਆਪਣੇ ਕੋਲੇ 20 ਤਰੀਕ ਨੂੰ ਮੱਝ ਦੇ ਨਾਲ ਹੀ ਆਈ ਸੀਗੀ। ਬਿਲਕੁਲ ਸਾਫ਼ ਅੱਡਰ, ਅੱਡਰ ਦੀ ਟਾਈਟ ਆ, ਚਵਾਈ ਚਵੂਈ ਦੀ ਪੂਰੀ ਟੌਪ ਆ। ਇਹਦਾ 1,15,000 ਰੁਪਏ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ। ਚਾਰ ਦੰਦ ਆ, ਮੂੰਹ ਵੀ ਪੱਟ ਕੇ ਦਿਖਾ ਦਾਂਗੇ ਤੁਹਾਨੂੰ। ਪੂਰੇ ਖੁੱਲ੍ਹੇ ਕੱਦ ਦੀ ਆ, ਲਿੱਸੀ ਜ਼ਰੂਰ ਆ ਥੋੜ੍ਹੀ, ਸਾਂਭ ਸੰਭਾਲ ਚ ਘੱਟ ਸੀਗੀ ਪਿੱਛੇ। ਤਿੰਨ ਮੱਝਾਂ ਇਹ ਨੇਗੀਆਂ। ਅੱਡਰ ਵੀ ਤੁਸੀਂ ਦੇਖ ਸਕਦੇ ਹੋ ਇੱਕ ਨੰਬਰ ਵਾਲੀ ਮੱਝ ਦਾ। ਇਹਦਾ ਹਜੇ ਥੋੜ੍ਹੀ ਆਪਾਂ ਚਵਾਈ ਕਰਕੇ ਫਿਰ ਤੁਹਾਨੂੰ ਪੂਰੀ ਡਿਟੇਲ ਦਿਖਾਵਾਂਗੇ। ਹਜੇ ਇਹ ਦੁੱਧ ਤੇ ਆਉਣ ਦੇ ਨੂੰ ਥੋੜ੍ਹੀ ਜਿਹੀ ਮਹਿੰਗੀ ਲਈ ਤੁਸੀਂ, ਤਾਂ ਹੀ ਆਪਾਂ ਇਹ ਰੇਟ ਨਹੀਂ ਉਹ ਕਰ ਰਹੇ। ਤੇ ਇੱਕ ਇਹ ਝੋਟੀ ਹੈਗੀ, ਇਹਦੇ ਥੱਲੇ 12 ਕਿਲੋ ਦੁੱਧ ਕੰਡੇ ਵਾਲਾ ਤਿਆਰ ਹੋਊ। ਇਹ 95,000 ਰੁਪਇਆ ਰੇਟ ਆ। ਇਹ ਵੀ 20 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊਗੀ। ਮਗਰ ਇਹਦੇ ਕੱਟੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ। ਸਾਫ ਅੱਡਰ ਆ ਬਿਲਕੁਲ, ਕੋਈ ਲੇਵੇ ਚ ਕਾਣ ਨਹੀਂ ਹੈਗਾ। 95,000 ਰੁਪਇਆ ਰੇਟ ਆ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਸਿੰਗ ਇਹਦਾ ਦਾਤੀ ਸਿੰਗ ਆ, ਸਿੰਗ ਖੁੱਲ੍ਹਾ ਗਾ, ਸਕਰੀਨ ਤੇ ਤੁਹਾਨੂੰ ਦਿਖ ਹੀ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।